Chardikla Punjab News ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ। ਬੀਤੇ ਦਿਨੀ ਗੁਰਦਾਸਪੁਰ ਦੀ ਮੱਛਲੀ ਮਾਰਕੀਟ ਸਥਿਤ ਇੱਕ ਦੁਕਾਨ ਵਿੱਚ ਗੈਸ ਤੇ ਪਕੌੜੇ ਬਣਾਉਂਦੇ ਸਮੇਂ ਭਿਆਨਕ ਅੱਗ ਲੱਗ ਗਈ ਸੀ, ਜੋ ਹੌਲੀ-ਹੌਲੀ ਫੈਲਣੀ ਸ਼ੁਰੂ ਹੋ ਗਈ ਸੀ, ਪਰ ਪੁਲਿਸ ਅਧਿਕਾਰੀਆਂ ਅਤੇ ਫਾਇਰ ਬ੍ਰਿਗੇਡ ਦੀ ਮੁਸਤੈਦੀ ਨਾਲ ਅੱਗ ਤੇ ਜਲਦੀ ਹੀ ਕਾਬੂ ਪਾ ਲਿਆ ਗਿਆ ਤੇ ਵੱਡਾ ਨੁਕਸਾਨ ਹੋਣ ਤੋਂ ਬਚਾ ਲਿਆ ਗਿਆ ਸੀ। ਅੱਜ ਵਪਾਰ ਮੰਡਲ ਦੇ ਜ਼ਿਲ੍ਹਾ ਪ੍ਰਧਾਨ ਦਰਸ਼ਨ ਮਹਾਜਨ ਆਪਣੇ ਸਾਥੀਆਂ ਸਮੇਤ ਦੁਕਾਨ ਮਾਲਕ ਮਿੰਟੂ ਨੂੰ ਮਾਲੀ ਸਹਾਇਤਾ ਦੇਣ ਪਹੁੰਚੇ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਜਿਹੜੀ ਮਾਲੀ ਸਹਾਇਤਾ ਮੈਂ ਦੇ ਰਿਹਾ ਮੈਂ, ਇਹ ਮਾਲੀ ਸਹਾਇਤਾ ਮੇਰੀ ਨਹੀਂ ਹੈ, ਇਹ ਮੇਰੇ ਸ਼ਹਿਰ ਦੇ ਦੁਕਾਨਦਾਰ ਵਪਾਰੀ ਭਰਾਵਾਂ ਨੇ ਜੋ ਮੈਨੂੰ ਸਹਿਯੋਗ ਕਰਦੇ ਨੇ, ਮੈਂ ਉਹਨਾਂ ਦੇ ਵਿੱਚੋਂ ਇਹ ਵਪਾਰੀ ਭਰਾਵਾਂ ਦੀ ਮੈਂ ਜਿਹੜੀ ਇਹ ਸੇਵਾ ਲਈ ਹੈ, ਕਿਉਂਕਿ ਵਪਾਰੀ ਜਿਹੜੇ ਨੇ ਇਹਨਾਂ ਦਾ ਸਭ ਕੁਝ ਜੋ ਵੀ ਹੁੰਦਾ ਦੁਕਾਨਾਂ ਤੇ ਹੁੰਦਾ ਵਾ। ਜਿੰਨਾ ਵੀ ਸਾਡੀ ਜਾਨ ਮਾਲ ਦੇ ਸਮਝੋ ਸਾਡੀ ਇੱਕ ਰੋਟੀ ਰੋਜੀ ਦੁਕਾਨ ਦੇ ਵਿੱਚੋਂ ਚੱਲਦੀ ਹੈ, ਤੇ ਜਦੋਂ ਕਿਸੇ ਦੁਕਾਨਦਾਰ ਦਾ ਨੁਕਸਾਨ ਹੋ ਜਾਂਦਾ ਕਿਸੇ ਕਾਰਨ ਵੀ, ਤੇ ਉਹਦੀ ਮਾਲੀ ਹਾਲਤ ਜਿਹੜੀ ਬਹੁਤ ਕਮਜ਼ੋਰ ਹੋ ਜਾਂਦੀ ਹੈ। ਤੇ ਇਹ ਇੱਕ ਪੰਜਾਬ ਦੇ ਵਿੱਚ ਪਹਿਲਾ ਗੁਰਦਾਸਪੁਰ ਹੀ ਸ਼ਹਿਰ ਹੈ ਜਿਹਨੇ ਐਡਾ ਵੱਡਾ ਉਪਰਾਲਾ ਲਿਆ ਵਾ ਆਪਣੇ ਸਿਰ ਤੇ। ਔਰ ਮੈਂ ਉਹ ਜਿਹੜੇ ਦੁਕਾਨਦਾਰ ਭਰਾਵਾਂ ਨੇ ਮੈਨੂੰ ਇਹ ਬਹੁਤ ਵੱਡਾ ਸਹਿਯੋਗ ਦਿੰਦੇ ਨੇ ਇਹ ਸੇਵਾ ਕਰਨ ਵਿੱਚ। ਇਹ ਸੇਵਾ ਜਿਹੜੀ ਆ ਇੱਕ ਮਲਮ ਦੇ ਤੌਰ ਤੇ, ਅਸੀਂ ਕਿਸੇ ਦਾ ਪੂਰਾ ਘਾਟਾ ਤਾਂ ਨਹੀਂ ਕਰ ਸਕਦੇ ਪੂਰਾ, ਪਰ ਇਹ ਆ ਵੀ ਇੱਕ ਅਹ, ਕਹਿੰਦੇ ਨੇ ਕਹਾਵਤ ਹੈ ਕਿ ਰੁੜ੍ਹਦੇ ਨੂੰ ਤਿਣਕੇ ਦਾ ਸਹਾਰਾ, ਇਹ ਇੱਕ ਜ਼ਖਮ ਦੇ ਮਲਮ ਲਾਉਣ ਵਾਲੀ ਗੱਲ ਹੈ। ਅਹ ਸ਼ਨੀ ਸ਼ਨੀਵਾਰ ਹੀ ਇਹ ਆਪਣਾ ਮੰਟੂ ਟੀ ਸਟਾਲ ਹੈ ਮੱਛੀ ਮਾਰਕੀਟ ਵਿੱਚ, ਇਹਦੇ ਸਿਲੰਡਰ ਦੇ ਨਾਲ ਇਹਦੀ ਦੁਕਾਨ ਨੂੰ ਜਿਹੜੀ ਅੱਗ ਪੈ ਗਈ ਸੀ ਤੇ ਇਹਦਾ ਵਿਚਾਰੇ ਦਾ ਕਾਫੀ ਨੁਕਸਾਨ ਹੋ ਗਿਆ ਸੀ। ਅਸੀਂ ਕੋਸ਼ਿਸ਼ ਕੀਤੀ ਹੈ ਇਹਦੇ ਵੀ ਜ਼ਖਮ ਤੇ ਮਲਮ ਲਾਉਣ ਦੀ ਵੀ ਇੱਕ ਛੋਟਾ ਜਿਹਾ ਵਪਾਰੀ ਹੈ ਤੇ ਇਹਦੀ ਥੋੜ੍ਹੀ ਜਿਹੀ ਆਪਾਂ ਹੈਲਪ ਕੀਤੀ ਹੈ ਵਪਾਰ ਮੰਡਲ ਵੱਲੋਂ। ਪਰ ਮੈਂ ਇਹ ਗੱਲ ਸੋਚਦਾ ਮੈਂ ਕਿ ਜਿੱਥੇ ਇਹ ਆਪਾਂ ਸੇਵਾ ਲਈ ਹੈ, ਇਹ ਵਪਾਰੀਆਂ ਦੇ ਵਿੱਚ ਇੱਕ ਬੜੀ ਵੱਡੀ ਮੈਸੇਜ ਆ ਰਿਹਾ ਕਿ ਇੱਕ ਵਪਾਰ ਮੰਡਲ ਗੁਰਦਾਸਪੁਰ ਦੇ ਵਿੱਚ ਇਹੋ ਜਿਹਾ ਵਪਾਰ ਮੰਡਲ ਹੈ ਜਿਹੜਾ ਸਾਰਿਆਂ ਦੇ ਦੁੱਖ ਸੁੱਖ ਦੇ ਵਿੱਚ ਖੜਾ ਵਾ। ਔਰ ਕਿਸੇ ਤਰ੍ਹਾਂ ਦੀ ਇਹਨਾਂ ਦੀ ਮੁਸ਼ਕਲ ਹੋਵੇ, ਚਾਹੇ ਮੈਂ ਪੰਜਾਬ ਲੈਵਲ ਤੇ ਦਿੱਲੀ ਤੱਕ ਵੀ ਮੈਂ ਇਹਨਾਂ ਦੀਆਂ ਮੁਸ਼ਕਲਾਂ ਨੂੰ ਖੜਦਾ ਵਾਂ, ਚਾਹੇ ਇਹਨਾਂ ਦਾ ਮੁੱਦਾ ਬਿਜਲੀ ਦੇ ਰੇਟਾਂ ਦਾ ਹੋਵੇ, ਚਾਹੇ ਇਹਨਾਂ ਦਾ ਪੈਨਸ਼ਨ ਦਾ ਹੋਵੇ, ਚਾਹੇ ਇਹਨਾਂ ਦਾ ਹੈਲਥ ਸਿਸਟਮ ਦਾ ਹੋਵੇ। ਔਰ ਮੈਂ ਇੱਕ ਬੜੀ ਵੱਡੀ ਜ਼ਿੰਮੇਵਾਰੀ ਲਈ ਹੈ। ਔਰ ਮੇਰੇ ਵਪਾਰ ਮੰਡਲ 'ਚ ਇਹਦੇ ਵਿੱਚ ਬੜੀ ਵੱਡੀ ਗੱਲ ਹੈ ਕਿ ਮੇਰੇ ਨਾਲ ਸਾਰੇ ਹੀ ਬੜੇ ਸਹਿਯੋਗ ਕਰਦੇ ਆ, ਭਾਵੇਂ ਕਿਸੇ ਵੀ ਪਾਰਟੀ ਦੇ ਹੋਣ। ਪਰ ਇਹ ਅਸੀਂ ਪਹਿਲਾਂ ਵਪਾਰੀ ਹਾਂ, ਪਾਰਟੀਆਂ ਸਾਡੀਆਂ ਬਾਅਦ 'ਚ ਨੇ। ਜੇ ਆਪਾਂ ਪਾਰਟੀਆਂ ਵਿੱਚ ਤੇ ਚੱਲੀਏ ਤੇ ਆਪਾਂ ਕੋਈ ਕੰਮ ਨਹੀਂ ਕਰ ਸਕਦੇ। ਵਪਾਰ ਮੰਡਲ ਇੱਕ ਇਹੋ ਜਿਹਾ ਕੰਮ ਕਰ ਰਿਹਾ ਜਿਹਦੇ ਨਾਲ ਸਾਰੇ ਬੰਦੇ ਸਹਿਯੋਗ ਕਰ ਰਹੇ ਨੇ। ਔਰ ਜਿਹੜੇ ਬੰਦੇ ਮੈਨੂੰ ਸਹਿਯੋਗ ਕਰਦੇ ਦਿਲ ਦੀਆਂ ਗਹਿਰਾਈਆਂ ਤੋਂ, ਉਹਨਾਂ ਦਾ ਵੀ ਧੰਨਵਾਦ ਕਰਦਾ। ਔਰ ਜਿਹੜੇ ਬੰਦੇ ਮੇਰੇ ਨਾਲ ਚੌਵੀ ਘੰਟੇ ਮੇਰੀ ਟੀਮ ਹੈ, ਜਿਹੜੇ ਮੇਰੇ ਨਾਲ ਖੜੇ ਨੇ, ਮੈਂ ਇਹਨਾਂ ਦਾ ਇਕੱਲੇ ਇਕੱਲੇ ਦਾ ਨਾਂ ਨਾ ਵੀ ਲਵਾਂ ਤੇ ਇਹਨਾਂ ਦਾ ਕੋਈ ਗੱਲ ਨਹੀਂ, ਕਿਉਂਕਿ ਇਹ ਚੌਵੀ ਘੰਟੇ ਮੇਰੇ ਛਾਏ ਵਾਂਗੂ ਮੇਰੇ ਨਾਲ ਤੁਰਦੇ ਨੇ ਔਰ ਮੇਰੀ ਇਹ ਸ- ਹਮੇਸ਼ਾ ਹੀ ਹਰ ਕੰਮ ਦੇ ਵਿੱਚ ਮੇਰੀ ਇੰਨੀ ਹੈਲਪ ਕਰਦੇ ਨੇ। ਤੇ ਮੈਂ ਉਸ ਪਰਮਪਿਤਾ ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਕਿ ਜਿਹੜਾ ਪਿਛਲੇ ਦੋ ਤਿੰਨ ਮਹੀਨਿਆਂ ਦੇ ਵਿੱਚ ਜਿਹੜੀ ਇਹੋ ਜਿਹੀ ਕੋਈ ਕੰਮ ਚੱਲ ਰਿਹਾ ਸੀ, ਪਤਾ ਨਹੀਂ ਕਿਹਦੀ ਨਜ਼ਰ ਲੱਗੀ ਹੈ ਵੀ ਪਹਿਲਾਂ ਉਹ ਛੇ ਸੱਤ ਦੁਕਾਨਾਂ ਸੜੀਆਂ ਨੇ, ਬਾਅਦ ਚ ਸਾਡੇ ਕਾਲਜ ਰੋਡ ਤੇ ਖੋਖੇ ਨੂੰ ਅੱਗ ਲੱਗੀ, ਉਸ ਤੋਂ ਪਹਿਲਾਂ ਗੀਤਾ ਭਵਨ ਰੋਡ ਤੇ ਵੀ ਇੱਕ ਦੁਕਾਨ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਗਈ। ਪਰ ਮੈਂ ਇਹ ਆ ਜਿਹੜਾ ਹੁਣ ਸ਼ਨੀਵਾਰ ਜਿਹੜਾ ਸਾਡੇ ਅ, ਮੋਂਟੂ ਟੀ ਸਟਾਲ ਦੇ ਨਾਲ ਜਿਹੜੀ ਭੱਲਿਆਂ ਵਾਲੀ ਦੁਕਾਨ ਸੀ, ਇਹਨਾਂ ਦਾ ਵੀ ਨੁਕਸਾਨ ਹੋਇਆ। ਪਰ ਮੈਂ ਉਸ ਗੱਲ ਨੂੰ ਦੇਖਦੇ ਹੋਏ ਵੀ ਆਪਾਂ ਇੱਕ ਵਪਾਰ ਮੰਡਲ ਵੱਲੋਂ ਛੋਟਾ ਜਿਹਾ ਉਪਰਾਲਾ ਕੀਤਾ ਦਾ, ਜਿਹੜਾ ਕਿ ਮੇਰੇ ਸਾਥੀਆਂ ਨੇ ਮੈਨੂੰ ਥੋੜ੍ਹੇ ਥੋੜ੍ਹੇ ਪੈਸੇ ਮਦਦ ਦੇ ਕੇ ਜਿਹੜਾ ਨੇ ਇਸ ਕਾਬਲ ਬਣਾਇਆ ਕਿ ਤੁਸੀਂ ਗੁਰਦਾਸਪੁਰ ਸ਼ਹਿਰ 'ਚ ਇਹਨਾਂ ਦੀ ਮਦਦ ਕਰਨੀ ਹੈ, ਤੇ ਮੈਂ ਇਹਨਾਂ ਦੀ ਮਦਦ ਕਰਦਾ ਹੋਇਆ ਅੱਜ ਛੋਟੀ ਜਿਹੀ ਇਹਨਾਂ ਨੂੰ ਮੈਂ ਸਹਾਇਤਾ ਰਾਸ਼ੀ ਜਿਹੜੀ ਦਿੱਤੀ ਹੈ। ਇਹ ਕੋਈ ਜ਼ਿਆਦਾ ਨਹੀਂ ਹੈ, ਲੇਕਿਨ ਇਹ ਹੈ ਵੀ ਫਿਰ ਵੀ ਚਲੋ ਇੱਕ ਬੰਦੇ ਨੂੰ ਕਹਿੰਦੇ ਨੇ ਜ਼ਖਮ ਤੇ ਮਲ੍ਹਮ ਲਾਉਣ ਵਾਲੀ ਗੱਲ ਉਹ ਹੈ। ਤੇ ਇਸੇ ਤਰ੍ਹਾਂ ਹੀ ਮੈਂ ਆਪਣੇ ਸਾਥੀਆਂ ਦਾ ਤੇ ਸ਼ਹਿਰ ਵਾਸੀ ਜਿਹੜੇ ਬੰਦੇ ਮੈਨੂੰ ਹਮੇਸ਼ਾ ਹੀ ਫਾਈਨੈਂਸ਼ੀਅਲੀ ਸਪੋਰਟ ਕਰਦੇ ਨੇ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਔਰ ਆਪਣੀ ਟੀਮ ਦਾ ਵੀ ਧੰਨਵਾਦ ਕਰਦਾ। ਤੇ ਪਰਮਪਿਤਾ ਪਰਮਾਤਮਾ ਅੱਗੇ ਇਹ ਵੀ ਅਰਦਾਸ ਕਰਦਾ ਕਿ ਗੁਰਦਾਸਪੁਰ ਸ਼ਹਿਰ ਨੂੰ ਕਿਸੇ ਦੀ ਨਜ਼ਰ ਨਾ ਲੱਗੇ, ਦੁਬਾਰਾ ਕੋਈ ਇਹੋ ਜਿਹੀ ਘਟਨਾ ਜਿਹੜੀ ਹੈ ਨਾ ਹੋਵੇ।
ਹੱਥ ਹੋਏ ਨਾ ਨਜਾਇਜ਼ ਹੀ ਅੱਗ ਲੱਗ ਗਈ। ਬਾਕੀ ਆ ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਆਪਣੇ ਸ਼ਹਿਰ ਵਾਲਿਆਂ ਦਾ, ਮਾਨ ਸਾਹਿਬ ਦੀ ਬਹੁਤ ਬਹੁਤ ਮਿਹਰਬਾਨੀ। ਕਿਹਾ ਵਾ ਕਿ ਸਾਡੇ ਕੋਲੋਂ ਵੀ ਕੁਛ ਨਾ ਕੋਈ ਮਹੀਨੇ ਬਾਅਦ ਪਾਇਆ ਕਰੋ। ਮੈਂ ਚਾਹੁੰਦਾ ਬਹੁਤ ਵਧੀਆ ਵਾ, ਮੈਂ ਕਿਹਾ ਬਹੁਤ ਵਧੀਆ ਜਿਹਨੂੰ ਕਹਿੰਦੇ ਆ। ਇਹ ਵਾ ਕਿ ਅਸੀਂ ਚਾਹੁੰਦੇ ਕਿ ਸਾਡੇ ਕੋਲੋਂ ਵੀ ਕੁਛ ਨਾ ਕੁਛ ਲਿਆ ਕਰੋ ਮਹੀਨੇ ਬਾਅਦ, ਜਿੱਦਾਂ ਤੁਸੀਂ ਸਾਰਿਆਂ ਕੋਲ ਲੈਂਦੇ ਹੋ।
ਚਲੋ ਅਸੀਂ।